Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਆਸਾ ਮਹਿਲਾ ਚੌਥਾ। ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Jhim Jhime Jhim Jhim Varse Amritdhara Ram। ਇਸ ਸ਼ਬਦ ਨੂੰ ਆਪਾਂ ਬਹੁਤ ਹੀ ਮਿੱਠੀ ਧੁਨ ਤੇ ਕਰਨ ਜਾ ਰਹੇ ਹਾਂ ਤੇ ਵੀਰਾਂ ਦੇ ਸਕੇਲ ਤੇ ਇਸ ਸ਼ਬਦ ਨੂੰ ਆਪਾਂ ਤਬਲੇ ਤੇ ਗਾਇਨ ਕੀਤਾ ਹੈ ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਾਂਗੇ ਤਾਂ ਪੰਜਵੇਂ ਕਾਲੇ ਨੂੰ ਸਾ ਮੰਨਾਂਗੇ। ਪੰਜਵੇਂ ਕਾਲੇ ਨੂੰ ਜਦੋਂ ਸਾ ਮੰਨਦੇ ਹਾਂ ਤਾਂ ਸ਼ਬਦ ਦਾ ਚਲਨ ਜ਼ਿਆਦਾ ਹਾਈ ਪਿਚ ਤੇ ਨਹੀਂ ਹੈ। ਕਿਹੜੇ ਕਿਹੜੇ ਸੁਰ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਸਥਾਈ ਤੇ ਇੱਕ ਅੰਤਰਾ ਗਾਇਨ ਕਰਾਂਗੇ, ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ ਸਾਰੇ ਸ਼ਬਦ ਨੂੰ। Jhim Jhime Jhim Jhim Varse, Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse, Jhim Jhime Jhim Jhim Varse Amritdhara Ram, Amritdhara Ram। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ, ਰਾਮ ਪਿਆਰਾ ਰਾਮ। Jhim Jhime Jhim Jhim Varse Amritdhara Ram। Jhim Jhime Jhim Jhim Varse Amritdhara Ram, Amritdhara Ram।
ਰਾਮ ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ, ਰਾਮ ਨਾਮ ਵਡਿਆਈ। ਰਾਮ ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ, ਰਾਮ ਨਾਮ ਵਡਿਆਈ। ਕਲ ਜੁਗ ਰਾਮ ਨਾਮ ਬੋਹਿਥਾ, ਗੁਰਮੁਖ ਪਾਰ ਲੰਘਾਈ, ਗੁਰਮੁਖ ਪਾਰ ਲੰਘਾਈ। ਕਲ ਜੁਗ ਰਾਮ ਨਾਮ ਬੋਹਿਥਾ, ਗੁਰਮੁਖ ਪਾਰ ਲੰਘਾਈ, ਗੁਰਮੁਖ ਪਾਰ ਲੰਘਾਈ, ਗੁਰਮੁਖ ਪਾਰ ਲੰਘਾਈ, ਗੁਰਮੁਖ ਪਾਰ ਲੰਘਾਈ। Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse Amritdhara Ram, Amritdhara Ram। Jhim Jhime Jhim Jhim Varse, Jhim Jhime Jhim Jhim Varse, Jhim Jhime Jhim Jhim Varse। ਤੇ ਇਸ ਤਰੀਕੇ ਨਾਲ ਆਪਾਂ ਅਗਲੇ ਅੰਤਰੇ ਨੂੰ ਵੀ ਗਾਇਨ ਕਰ ਲੈਣਾ ਹੈ। ਤੇ ਆਪਾਂ ਹੁਣ ਇੱਕ ਅੰਤਰਾ ਇਸ ਸ਼ਬਦ ਦਾ ਗਾਇਨ ਕੀਤਾ ਹੈ ਤੇ ਦੂਸਰੇ ਅੰਤਰੇ ਨੂੰ ਆਪਾਂ ਕੱਲੇ ਕੱਲੇ ਸਵਰ ਤੇ ਸਿੱਖਾਂਗੇ। ਤੇ ਇਸ ਤੋਂ ਪਹਿਲਾਂ ਸਿੱਖਦੇ ਹਾਂ ਆਪਾਂ ਸਥਾਈ ਕਿਸ ਤਰ੍ਹਾਂ ਗਾਇਨ ਕਰਨਾ ਹੈ। ਜਦਕਿ ਪੰਜਵੇਂ ਕਾਲੇ ਨੂੰ ਆਪਾਂ ਸਾ ਮੰਨਿਆ ਹੈ, ਸ਼ਬਦ ਦਾ ਸਟਾਰਟ ਜਿਹੜਾ ਹੁੰਦਾ ਹੈ ਚੌਥੇ ਕਾਲੇ ਤੋਂ ਹੁੰਦਾ ਹੈ। Jhim Jhime Jhim Jhim Varse, Jhim Jhime Jhim Jhim Varse Amritdhara Ram।
ਅੰਮ੍ਰਿਤ ਧਾਰਾ Ram, ਅੰਮ੍ਰਿਤ ਧਾਰਾ Ram, ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ, ਅੰਮ੍ਰਿਤ ਧਾਰਾ Ram, ਅੰਮ੍ਰਿਤ ਧਾਰਾ Ram। Jhimjhime Jhim Jhim Varse, Jhimjhime Jhim Jhim Varse Amritdhara Ram, Amritdhara Ram। Jhimjhime Jhim Jhim Varse। ਤੇ ਸਥਾਈ ਦੇ ਨਾਲ ਦੀ ਪੰਕਤੀ ਕੀ ਹੈ? ਗੁਰਮੁਖੇ ਗੁਰਮੁਖ ਨਦਰੀ, ਗੁਰਮੁਖੇ ਗੁਰਮੁਖ ਨਦਰੀ RAM ਪਿਆਰਾ Ram। ਗੁਰਮੁਖੇ ਗੁਰਮੁਖ ਨਦਰੀ RAM ਪਿਆਰਾ Ram, RAM ਪਿਆਰਾ Ram। ਫਿਰ ਇੱਥੇ RAM ਪਿਆਰਾ Ram, RAM ਪਿਆਰਾ Ram। Jhimjhime Jhim Jhim Varse। ਤੇ ਅੰਤਰਾ ਇੱਕ ਆਪਾਂ ਗਾਇਨ ਕੀਤਾ ਸੀ, ਅਗਲਾ ਅੰਤਰਾ ਆਪਾਂ ਦੇਖਣ ਜਾ ਰਹੇ ਹਾਂ। ਹਲਤ ਪਲਤ, ਹਲਤ ਪਲਤ RAM ਨਾਮ ਸੁਹੇਲੇ, ਹਲਤ ਪਲਤ RAM ਨਾਮ ਸੁਹੇਲੇ।
ਹਲਤ ਪਲਤ RAM ਨਾਮ ਸੁਹੇਲੇ, ਗੁਰਮੁਖ ਕਰਨੀ ਸਾਰੀ, ਗੁਰਮੁਖ ਕਰਨੀ ਸਾਰੀ। ਹਲਤ ਪਲਤ RAM ਨਾਮ ਸੁਹੇਲੇ, ਗੁਰਮੁਖ ਕਰਨੀ ਸਾਰੀ, ਗੁਰਮੁਖ ਕਰਨੀ ਸਾਰੀ। ਨਾਨਕ ਦਾਤ ਦਇਆ ਕਰ ਦੇਵੈ, ਨਾਨਕ ਦਾਤ ਦਇਆ ਕਰ ਦੇਵੈ, RAM ਨਾਮ ਨਿਸਤਾਰੀ, RAM ਨਾਮ ਨਿਸਤਾਰੀ, RAM ਨਾਮ ਨਿਸਤਾਰੀ, RAM ਨਾਮ ਨਿਸਤਾਰੀ। Jhimjhime Jhim Jhim Varse. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।